ਬੜੇ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦਸੰਬਰ ਅੱਠ ਪੌ ਦਾ ਜਿਹੜਾ ਦਿਨ ਹੈ, ਵੱਡੇ ਸਾਹਿਬਜ਼ਾਦਿਆਂ ਦੇ ਕਿਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਅੱਠ ਤੇ ਨੌ ਪੋਹ ਦੀ ਰਾਤ ਨੂੰ ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਿੰਨ ਗੁਰਸਿੱਖਾਂ ਦੇ ਨਾਲ ਪੰਜਾਂ ਪਿਆਰਿਆਂ ਦੇ ਹੁਕਮ ਦੇ ਤਹਿਤ ਇਸ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਵੱਲ ਹੋ ਤੁਰਦੇ ਨੇ। ਅੱਜ ਜਦੋਂ ਨੌ ਪੋਹ ਦੀ ਸਵੇਰ ਹੁੰਦੀ ਹੈ, ਵਜ਼ੀਰ ਖਾਨ ਦੇ ਵੱਲੋਂ ਇਹ ਹੁਕਮ ਕਰ ਦਿੱਤਾ ਜਾਂਦਾ ਹੈ ਕਿ ਕੱਲ੍ਹ ਵੀ ਸਾਰਾ ਦਿਨ ਮੈਦਾਨੇ ਜੰਗ ਦੇ ਵਿੱਚ ਲੜਦੇ ਰਹੇ, ਇੱਦਾਂ ਕਰੋ, ਇੱਕੋ ਵਾਰੀ ਸਾਰੇ ਹਮਲਾ ਬੋਲੋ ਤੇ ਗੜ੍ਹੀ ਦੇ ਵਿੱਚ ਆਪਾਂ ਦਾਖਲ ਹੋ ਸਕੀਏ। ਹੁਣ ਇੱਕੋ ਵਾਰੀ ਹਮਲਾ ਬੋਲਿਆ ਗਿਆ ਤੇ ਅੰਦਰ ਜਿਹੜੇ ਹੁਣ ਗੁਰਸਿੱਖਾਂ ਦੀ ਕੋਈ ਜ਼ਿਆਦਾ ਗਿਣਤੀ ਨਹੀਂ, ਤੇ ਮੈਦਾਨੇ ਜੰਗ ਦੇ ਵਿੱਚ ਲੜਦਿਆਂ ਹੋਇਆਂ ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ ਉਸੇ ਹੀ ਜਗ੍ਹਾ ਦੇ ਉੱਤੇ ਜੋ ਸ਼ਹਾਦਤ ਦਾ ਜਾਮ ਪੀਂਦੇ ਨੇ, ਕਿਉਂਕਿ ਪਿਆਰ ਵਾਲਿਓ ਚੇਤਾ ਰੱਖਿਆ ਜੇ, ਜਿਸ ਵਕਤ ਮੇਰੇ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਨੇ ਨਾ, ਉਸ ਵਕਤ ਜਿਹੜੀ ਉਹਨਾਂ ਨੇ ਆਪਣੇ ਤਨ ਤੇ ਪੁਸ਼ਾਕ ਪਹਿਨੀ ਸੀ, ਉਹ ਪੁਸ਼ਾਕ ਭਾਈ ਸੰਗਤ ਸਿੰਘ ਨੂੰ ਦੇ ਦਿੱਤੀ ਸੀ। ਮੱਥੇ ਤੇ ਲੱਗੀ ਹੋਈ, ਸਿਰ ਦੇ ਉੱਤੇ ਲੱਗੀ ਹੋਈ ਕਲਗੀ, ਭਾਵ ਆਪਣੀ ਦਸਤਾਰ ਕਲਗੀ ਲੈ ਕੇ ਜਿਹੜੀ ਪੁਸ਼ਾਕ ਹੈ ਸਾਰੀ ਸੰਗਤ ਸਿੰਘ ਨੂੰ ਬਖਸ਼ ਕੇ ਗੱਲ ਆਖੀ ਸੀ, ਸੰਗਤ ਸਿਆਂ, ਜਿਸ ਤਰ੍ਹਾਂ ਅਸੀਂ ਡਿਉਢੀ ਦੇ ਉੱਤੇ ਖਲੋਤੇ ਸਾਂ, ਉਸੇ ਜਗ੍ਹਾ ਦੇ ਉੱਤੇ ਆਪ ਜੀ ਨੇ ਖਲੋ ਜਾਣਾ ਹੈ। ਤੇ ਅਗਲੀ ਸਵੇਰ ਜਦੋਂ ਮੈਦਾਨੇ ਜੰਗ ਦੇ ਵਿੱਚ ਲੜਦਿਆਂ ਹੋਇਆਂ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਦੀ ਸ਼ਹਾਦਤ ਹੁੰਦੀ ਹੈ, ਤਾਂ ਵੈਰੀਆਂ ਦੇ ਵੱਲੋਂ ਭਾਈ ਸੰਗਤ ਸਿੰਘ ਦਾ ਜਿਹੜਾ ਸੀਸ ਹੈ, ਸੀਸ ਵੱਢ ਕੇ ਨੇਜੇ ਤੇ ਟੰਗ ਕੇ ਲੈ ਕੇ ਜਾਇਆ ਜਾਂਦਾ ਹੈ। ਤੇ ਵਜ਼ੀਰ ਖਾਨ ਦੇ ਕੋਲ ਜਾ ਕੇ ਗੱਲ ਆਖਦੇ, ਵਜ਼ੀਰ ਖਾਨ, ਜਿਹਨੇ ਸੱਤ ਮਹੀਨੇ ਸਾਨੂੰ ਭਾਜੜਾਂ ਪਾਈ ਰੱਖੀਆਂ, ਘੇਰਾ ਅਨੰਦਪੁਰ ਗੜ੍ਹੀ ਦੇ ਵਿੱਚ ਆਪਾਂ ਘੱਤ ਰੱਖਿਆ, ਸਰਸਾ ਨਦੀ ਨੂੰ ਪਾਰ ਕਰਦਿਆਂ ਰਸਤੇ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਲੜਦਿਆਂ ਹੋਇਆਂ ਭਾਰੀ ਗਿਣਤੀ ਦੇ ਵਿੱਚ ਸਾਡੀ ਫੌਜ ਦਾ ਨੁਕਸਾਨ ਕੀਤਾ। ਰਾਤ ਨੂੰ ਜਿਹਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਹਿੰਦ ਦਾ ਪੀਰ ਚਲਾ ਗਿਆ, ਸਾਡੇ ਸਿੱਖ ਆਪਸ ਦੇ ਵਿੱਚ ਆਪਣੇ ਜਿਹੜੀ ਫੌਜ ਹੈ ਉਹ ਲੜਦਿਆਂ ਹੋਇਆਂ ਆਪਸ ਦੇ ਵਿੱਚ ਮਰ ਗਈ ਹੈ, ਭਾਰੀ ਗਿਣਤੀ 'ਚ ਨੁਕਸਾਨ ਹੋਇਆ। ਅੱਜ ਆਪਾਂ ਮੋਰਚਾ ਮਾਰ ਲਿਆ ਤੇ ਉਹਦਾ ਜਿਹੜਾ ਸੀਸ ਹੈ, ਸੀਸ ਵੱਢ ਕੇ ਮੈਂ ਲੈ ਆਇਆ ਵਾਂ। ਛੇਤੀ ਕਰੋ, ਆਪਾਂ ਚੱਲੀਏ ਵੀ ਜਾ ਕੇ ਦੱਖਣ ਦੇ ਵਿੱਚ ਆਪਾਂ ਔਰੰਗਜ਼ੇਬ ਨੂੰ ਵੀ ਖੱਤ ਲਿਖਣਾ ਹੈ। ਉਹਨੂੰ ਜਦੋਂ ਇਸ ਗੱਲ ਦਾ ਪਤਾ ਲੱਗੇਗਾ, ਖੁਸ਼ ਹੋ ਕੇ ਸਾਨੂੰ ਹੋਰ ਪਦਵੀਆਂ ਦੇਵੇਗਾ, ਜੰਗੀਰਾਂ ਦੇਵੇਗਾ, ਸਾਡੀ ਜਿਹੜੀ ਫੌਜ ਹੈ ਫੌਜ ਨੂੰ ਖੁਸ਼ ਕਰੇਗਾ, ਅਨੇਕਾਂ ਰੁਤਬੇ ਨੇ ਜਿਹੜੇ ਰੁਤਬੇ ਮਿਲਣਗੇ। ਹੁਣ ਵਜ਼ੀਰ ਖਾਨ ਜਦੋਂ ਇਹ ਤੱਕਦਾ ਹੈ ਵੀ ਉਸ ਸੀਸ ਵੱਲ ਤੱਕਦਾ ਤੇ ਤੱਕ ਕੇ ਗੱਲ ਆਖਦਾ ਕਿ ਤੁਹਾਡੇ ਤੇ ਲੱਖ ਦੀ ਲਾਹਨਤ ਹੈ। ਕਿਸ ਕਰਕੇ? ਕਹਿਣ ਲੱਗੇ ਵੀ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸੀਸ ਨਹੀਂ ਹੋ ਸਕਦਾ, ਇਹ ਕਿਸੇ ਸਿੱਖ ਦਾ ਸੀਸ ਹੈ। ਹੁਣ ਉਸੇ ਜਗ੍ਹਾ ਤੋਂ ਵਜ਼ੀਰ ਖਾਨ ਹੈ ਜਿਹੜਾ ਵਾਪਸ ਆਪਣੀ ਫੌਜ ਨੂੰ ਲੈ ਕੇ ਸਰਹੰਦ ਆ ਜਾਂਦਾ ਹੈ। ਉੱਥੇ ਹੋਰ ਜਿਹੜੇ ਅਹਿਲਕਾਰ ਨੇ ਉਹਨਾਂ ਦੀਆਂ ਫਿਰ ਫੌਜਦਾਰਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ ਕਿ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਓ, ਇਸ ਗੱਲ ਦਾ ਹੋਕਾ ਪਟਵਾ ਦੇਵੋ, ਢੰਡੋਰਾ ਪਟਵਾ ਦੇਵੋ, ਜੇਕਰ ਕਿਤੇ ਵੀ ਗੁਰੂ ਦਾ ਪਰਿਵਾਰ ਮਿਲਦਾ ਹੈ ਜਾਂ ਗੁਰੂ ਸਾਹਿਬ ਮਿਲਦੇ ਨੇ ਜਾਂ ਉਹਦੇ ਪਰਥਾਏ ਕੋਈ ਸਾਨੂੰ ਖਬਰ ਦੇਵੇਗਾ, ਉਹਨੂੰ ਵੱਧ ਤੋਂ ਵੱਧ ਜਿਹੜਾ ਇਨਾਮ ਹੈ ਇਨਾਮ ਦਿੱਤਾ ਜਾਵੇਗਾ। ਇੱਥੋਂ ਤੱਕ ਇਤਿਹਾਸ ਜ਼ਿਕਰ ਕਰਦਾ ਵੀ ਇੱਕ ਲੱਖ ਮੋਹਰਾਂ ਜਿਹੜਾ ਇਨਾਮ ਹੈ ਇਨਾਮ ਰੱਖਿਆ ਗਿਆ ਸੀ ਸਤਿਗੁਰਾਂ ਦੇ ਪਰਿਵਾਰ ਦੇ ਸਿਰ ਤੇ ਤੇ ਸਤਿਗੁਰਾਂ ਦੇ ਸਿਰ ਦੇ ਉੱਤੇ, ਜੇਕਰ ਕੋਈ ਇਹਨਾਂ ਦੇ ਪਰਥਾਏ ਦੱਸੇਗਾ ਜਾਂ ਗ੍ਰਿਫਤਾਰ ਕਰਾਵੇਗਾ। ਕਿਉਂ ਚੇਤਾ ਰੱਖਿਓ, ਉਹਦੇ ਤੋਂ ਬਾਅਦ ਵੀ ਇੱਕ ਸਮਾਂ ਇਹੋ ਜਿਹਾ ਆਇਆ, ਮੀਰ ਮੰਨੂ ਦਾ ਸਮਾਂ, ਜਿਸ ਵਕਤ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਸਨ। ਜੇਕਰ ਕੋਈ ਜਿਉਂਦਾ ਪਕੜ ਕੇ ਲਿਆਉਂਦਾ ਹੈ, ਜੇਕਰ ਕੋਈ ਸੂਹ ਦਿੰਦਾ ਹੈ ਜਾਂ ਉਹਨੂੰ ਮਾਰ ਕੇ ਉਹਦਾ ਸੀਸ ਵੱਢ ਕੇ ਲਿਆਉਂਦਾ ਹੈ ਤੇ ਉਹਨੂੰ ਇਨਾਮ ਦੇ ਵਜੋਂ ਤੀਹ ਰੁਪਏ, ਪੰਜਾਹ ਰੁਪਏ ਜਾਂ ਅੱਸੀ ਰੁਪਏ ਦਿੱਤੇ ਜਾਂਦੇ ਸਨ। ਹੁਣ ਇਹ ਸਤਿਗੁਰੂ ਪਾਤਸ਼ਾਹ ਜੀ ਤਿੰਨ ਗੁਰਸਿੱਖਾਂ ਦੇ ਨਾਲ ਵੱਖੋ ਵੱਖਰੀਆਂ ਦਿਸ਼ਾਵਾਂ ਦੇ ਵਿੱਚ ਹੁੰਦਿਆਂ ਹੋਇਆਂ ਇਹ ਮਾਛੀਵਾੜੇ ਦੇ ਜੰਗਲਾਂ ਵੱਲ ਹੋ ਤੁਰਦੇ ਨੇ ਤੇ ਦੂਜੇ ਪਾਸੇ ਸੱਤ ਤੇ ਅੱਠ ਪੋਹ ਦੀ ਜਿਹੜੀ ਰਾਤ ਹੈ, ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ ਮਾਤਾ ਗੁਜਰ ਕੌਰ ਅਤੇ ਉਹਨਾਂ ਦੇ ਦੋ ਛੋਟੇ ਜਿਹੜੇ ਫਰਜ਼ੰਦ ਨੇ, ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ, ਇਹ ਕੁੰਭਾ ਮਾਸ਼ਕੀ ਦੇ ਘਰ ਦੇ ਵਿੱਚ ਜਿਹੜੀ ਰਾਤ ਹੈ, ਛੰਨ ਹੈ, ਛੰਨ ਦੇ ਵਿੱਚ ਰਾਤ ਕੱਢਦੇ ਨੇ।
ਅਗਲੀ ਸਵੇਰ ਹੁੰਦੀ ਹੈ ਤੇ ਲక్ష్ਮੀ ਬਾਈ ਹੈ, ਇਤਿਹਾਸ ਜ਼ਿਕਰ ਕਰਦਾ ਨੇ, ਮਸਰਾਂ ਦੀ ਦਾਲ ਬਣਾ ਕੇ ਬੱਚਿਆਂ ਨੂੰ, ਮਾਤਾ ਨੂੰ ਪ੍ਰਸ਼ਾਦਾ ਛਕਾਇਆ ਤੇ ਮਾਤਾ ਜੀ ਨੇ ਆਪਣੇ ਹੱਥ ਦੇ ਵਿੱਚ ਪਾਇਆ ਹੋਇਆ ਸੋਨੇ ਦਾ ਕੰਗਣ ਉਤਾਰ ਕੇ ਉਹਨੂੰ ਦਿੱਤਾ। ਤੇ ਅੱਗੋਂ ਕਹਿਣ ਲੱਗੀ, ਮਾਤਾ ਜੀ, ਇੱਕ ਪਾਸੇ ਤੇ ਤੁਸੀਂ ਆਪਣੀ ਧੀ ਆਖਦੇ ਹੋ ਤੇ ਦੂਜੇ ਪਾਸੇ ਮੇਰਾ ਛਕਾਏ ਹੋਏ ਪ੍ਰਸ਼ਾਦੇ ਦਾ ਤੁਸੀਂ ਸੌਦਾ ਪਿਆ ਕਰਦੇ ਹੋ। ਮੈਂ ਤੁਹਾਨੂੰ ਪ੍ਰਸ਼ਾਦਾ ਮੁੱਲ ਨਹੀਂ ਛਕਾਇਆ। ਧੀਆਂ ਦੇ ਘਰਾਂ ਦੇ ਵਿੱਚ ਮਾਂ ਪਿਓ ਨੂੰ, ਉਹਨਾਂ ਦੇ ਬੱਚਿਆਂ ਨੂੰ ਪ੍ਰਸ਼ਾਦਾ ਮੁੱਲ ਨਹੀਂ ਦਿੱਤਾ ਜਾਂਦਾ। ਤੇ ਸਤਿਗੁਰੂ ਜੀ ਦੀ ਮਾਤਾ ਜੀ ਨੇ ਗੱਲ ਆਖੀ ਸੀ, ਮਾਤਾ ਗੁਜਰ ਕੌਰ ਨੇ, ਕਹਿਣ ਲੱਗੇ, ਧੀਏ, ਜੇ ਤੈਨੂੰ ਧੀ ਆਖਿਆ, ਇਹ ਮੈਂ ਪ੍ਰਸ਼ਾਦੇ ਦਾ ਮੁੱਲ ਨਹੀਂ ਤਾਰਦੀ ਪਈ, ਇਹ ਤਾਂ ਮੈਂ ਪ੍ਰੇਮ ਦੇ ਵਿੱਚ ਭਿੱਜੀ ਹੋਈ ਤੈਨੂੰ ਦਿੰਦੀ ਪਈ ਹਾਂ। ਸੁਗਾਤ ਦੇ ਵਜੋਂ ਸਤ ਸਤਿਗੁਰੂ ਦੇ ਮਾਤਾ ਜੀ ਨੇ ਦਿੱਤਾ। ਇਤਿਹਾਸ ਦੇ ਵੱਖੋ ਵੱਖਰੇ, ਕਿਉਂਕਿ ਚੇਤਾ ਰੱਖਿਆ ਜੇ, ਇਤਿਹਾਸ ਹਮੇਸ਼ਾ ਖੋਜ ਦਾ ਵਿਸ਼ਾ ਹੈ ਤੇ ਹਮੇਸ਼ਾ ਇਤਿਹਾਸ ਆਪਣੇ ਜਿਹੜੇ ਦਰਵਾਜ਼ੇ ਨੇ ਖੁੱਲੇ ਰੱਖਦਾ ਹੈ। ਸਮੇਂ-ਸਮੇਂ ਦੇ ਨਾਲ ਜਿਵੇਂ ਜਿਵੇਂ ਖੋਜ ਹੁੰਦੀ ਜਾਂਦੀ ਹੈ, ਤਿਵੇਂ ਤਿਵੇਂ ਇਤਿਹਾਸ ਦੇ ਵਿੱਚ ਵੀ ਪਰਿਵਰਤਨ ਹੁੰਦਾ ਹੈ, ਕਿਉਂਕਿ ਨਵੀਆਂ ਖੋਜਾਂ ਨੇ ਜਿਹੜੀਆਂ ਖੋਜਾਂ ਜਿੰਨੀ ਡੂੰਘਾਈ ਦੇ ਵਿੱਚ ਜਾਵਾਂਗੇ, ਉਹਨਾਂ ਖੋਜਾਂ ਵੱਧਦੀਆਂ ਜਾਂਦੀਆਂ। ਹੁਣ ਇਸੇ ਜਗ੍ਹਾ ਦੇ ਉੱਤੇ ਆਉਂਦਾ ਹੈ ਸਰਹੇੜੀ ਪਿੰਡ ਦਾ ਰਹਿਣ ਵਾਲਾ ਚੰਦੂ, ਚੇਤਾ ਰੱਖਿਆ ਜੇ ਗੰਗੂ। ਜਦੋਂ ਗੰਗੂ ਆਉਂਦਾ ਹੈ ਨਾ, ਕਿਉਂਕਿ ਜਦੋਂ ਅਨੰਦਪੁਰ ਜਾਣਾ ਹੁੰਦਾ ਹੈ ਤੇ ਅਨੰਦਪੁਰ ਤੋਂ ਇਸ ਪੱਤਨ ਨੂੰ ਪਾਰ ਕਰਕੇ ਜਾਣਾ ਪੈਂਦਾ ਹੈ। ਦੋ ਇਤਿਹਾਸਕਾਰਾਂ ਦੀਆਂ ਵੱਖੋ ਵੱਖਰੀਆਂ ਰਾਏ ਨੇ। ਇੱਕ ਰਾਏ ਤਾਂ ਇਹ ਹੈ ਵੀ ਉਹ ਗੁਰੂ ਦੇ ਘਰ ਦਾ ਰਸੋਈਆ ਸੀ, ਵੀਹ ਸਾਲ ਉਹਨੇ ਗੁਰੂ ਘਰ ਦੇ ਵਿੱਚ ਰਸੋਈਏ ਦੀ ਸੇਵਾ ਕੀਤੀ ਸੀ। ਦੂਜਾ ਇਤਿਹਾਸ ਇਹ ਗੱਲ ਆਖਦਾ ਵੀ ਜਿਸ ਵਕਤ ਸੋਲਾਂ ਸੌ ਪਚੱਤਰ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਕਸ਼ਮੀਰੀ ਪੰਡਤ ਆਏ ਸਨ ਆਪਣੀ ਫਰਿਆਦ ਲੈ ਕੇ, ਉਹਨਾਂ ਆਏ ਹੋਏ ਫਰਿਆਦੀ ਕਸ਼ਮੀਰੀ ਪੰਡਤਾਂ ਦੇ ਵਿੱਚੋਂ ਇਹ ਵੀ ਇੱਕ ਸੀ ਤੇ ਇਹ ਇਸ ਜਗ੍ਹਾ ਤੇ ਰਹਿ ਗਿਆ ਸੀ। ਸਰਹੇੜੀ ਪਿੰਡ ਦੇ ਵਿੱਚ ਇਹਨੇ ਆਪਣਾ ਘਰ ਬਣਾ ਲਿਆ। ਅਕਸਰ ਗੁਰੂ ਦੇ ਦਰਬਾਰ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਰਸ਼ਨਾਂ ਲਈ ਆਇਆ ਕਰਦਾ ਸੀ। ਅੱਜ ਵੀ ਦਰਸ਼ਨਾਂ ਦੇ ਲਈ ਆਇਆ ਹੈ। ਤੇ ਜਦੋਂ ਪੱਤਨ ਨੂੰ ਪਾਰ ਕਰਨਾ ਹੈ ਤੇ ਕੁੰਮਾ ਮਾਸ਼ਕੀ ਜੀ ਉਸ ਜਗ੍ਹਾ ਤੇ ਮਿਲਦੇ ਨੇ ਤੇ ਕੁੰਮਾ ਮਾਸ਼ਕੀ ਨੂੰ ਪੁੱਛਦਾ ਵੀ ਮੈਂ ਅਨੰਦਪੁਰ ਜਾਣਾ ਤੇ ਇਸ ਪੱਤਨ ਨੂੰ ਤੁਸੀਂ ਪਾਰ ਕਰਾ ਦੇਵੋਗੇ? ਤੇ ਕੁੰਮਾ ਮਾਸ਼ਕੀ ਜੀ ਆਖਦੇ, ਕਹਿੰਦੇ ਤੁਹਾਨੂੰ ਪਤਾ ਨਹੀਂ ਅਨੰਦਪੁਰ ਤਾਂ ਕਦੋਂ ਦਾ ਉਜਾੜਿਆ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਪਰਿਵਾਰ ਦੇ ਸਮੇਤ, ਆਪਣੇ ਸਿੱਖਾਂ ਦੇ ਸਮੇਤ ਇਸ ਅਨੰਦਪੁਰ ਨੂੰ ਛੱਡ ਕੇ ਚਲੇ ਗਏ। ਕਹਿੰਦੇ ਤੁਹਾਨੂੰ ਕੋਈ ਸੂਹ ਹੈ ਕਿਸ ਪਾਸੇ ਗਏ ਨੇ? ਮੈਂ ਉਹਨਾਂ ਦੇ ਦਰਸ਼ਨ ਕਰਨ ਲਈ ਆਇਆ ਸਾਂ।
ਉਸ ਜਗ੍ਹਾ ਤੇ ਫਿਰ ਇਤਿਹਾਸ ਇਹ ਗੱਲ ਆਖਦਾ ਵੀ ਉਮਾ ਮਾਸ਼ਕੀ ਜੀ ਨੇ ਗੱਲ ਆਖੀ ਸੀ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਰਥਾਏ ਤਾਂ ਸਾਨੂੰ ਖਬਰ ਨਹੀਂ ਹੈ ਕਿਸ ਪਾਸੇ ਗਏ ਨੇ, ਵੱਡੇ ਸਾਹਿਬਜ਼ਾਦਿਆਂ ਬਾਰੇ, ਦੂਸਰੇ ਪਰਿਵਾਰ ਬਾਰੇ ਸਾਨੂੰ ਖਬਰ ਨਹੀਂ ਕਿਸ ਪਾਸੇ ਗਏ। ਹਾਂ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਤੇ ਦੋ ਛੋਟੇ ਜਿਹੜੇ ਚੰਦ ਨੇ, ਫਰਜ਼ੰਦ ਨੇ, ਉਹ ਮੇਰੀ ਛੰਨ ਦੇ ਵਿੱਚ ਨੇ। ਇਹਨੇ ਮਾਤਾ ਜੀ ਦੇ ਦਰਸ਼ਨ ਕੀਤੇ, ਲਾਲਾਂ ਦੇ ਦਰਸ਼ਨ ਕੀਤੇ ਨੇ। ਇੱਥੇ ਵੀ ਦੋ ਰਾਇਆਂ ਨੇ। ਇੱਕ ਰਾਇ ਇਹ ਹੈ ਵੀ ਚੰਦੂ ਜਿਹੜਾ ਪਹਿਲਾ ਹੈ ਗੰਗੂ ਇਹ ਗੱਲ ਆਖਦਾ ਹੈ, ਗੰਗੂ ਕਹਿੰਦਾ ਹੈ ਵੀ ਤੁਸੀਂ ਏਦਾਂ ਕਰੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਰੋਪੜ ਤੋਂ ਇਲਾਕੇ ਤੋਂ ਛੱਡ ਦੇਵਾਂਗਾ, ਅੱਗੇ ਤੁਹਾਡੇ ਪਰਿਵਾਰ ਦੇ ਬਾਰੇ ਸੂਹ ਲੱਗ ਜਾਵੇਗੀ, ਤੁਹਾਨੂੰ ਉੱਥੇ ਪਹੁੰਚਾ ਦਿੱਤਾ ਜਾਵੇਗਾ। ਪਰ ਦੂਜੇ ਪਾਸੇ ਜਦੋਂ ਇਸ ਗੱਲ ਦਾ ਪਤਾ ਲੱਗਦਾ ਕਿ ਮਾਤਾ ਜੀ ਦੇ ਕੋਲ ਕੁਝ ਸੋਨੇ ਦੀਆਂ ਮੋਹਰਾਂ ਨੇ, ਕੁਝ ਪੈਸਾ ਹੈ, ਤਾਂ ਇਹਦੇ ਮਨ ਦੇ ਵਿੱਚ ਲਾਲਚ ਪੈਦਾ ਹੋ ਜਾਂਦਾ ਹੈ। ਇਹ ਆਪਣੇ ਨਾਲ ਮਾਤਾ ਜੀ ਨੂੰ ਲੈਂਦਾ, ਦੋਵਾਂ ਲਾਲਾਂ ਨੂੰ ਆਪਣੇ ਨਾਲ ਲੈਂਦਾ ਤੇ ਆਪਣੇ ਨਾਲ ਲੈ ਕੇ ਇਹ ਆਪਣੇ ਪਿੰਡ ਸਰਹੇੜੀ ਚਲਾ ਜਾਂਦਾ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਦੇ ਤੇ ਹਮਲਾ ਕੀਤਾ ਸੀ ਨਾ, ਉਦੋਂ ਇਹ ਸਰਹੇੜੀ ਉਖੇੜੀ ਬਣ ਗਿਆ ਤੇ ਅੱਜ ਆਪਾਂ ਇਹਨੂੰ ਖੇੜੀ ਦੇ ਨਾਮ ਨਾਲ ਜਾਣਦੇ ਹਾਂ। ਇਹ ਘਰ ਲੈ ਕੇ ਗਿਆ। ਹੁਣ ਮਨ ਦੇ ਵਿੱਚ ਤਾਂ ਲਾਲਚ ਪਹਿਲਾਂ ਹੀ ਸੀ ਆ ਤੇ ਇਸ ਗੱਲ ਦੀ ਵੀ ਖਬਰ ਸੀ। ਹੁਣ ਪਿੰਡਾਂ ਦੇ ਵਿੱਚ ਵੀ ਇਸ ਗੱਲ ਦੀ ਖਬਰ ਜ਼ਰੂਰ ਹੋ ਗਈ ਹੋਵੇਗੀ, ਕਿਉਂਕਿ ਢੰਡੋਰਾ ਪਟਵਾ ਦਿੱਤਾ ਗਿਆ ਸੀ ਵੀ ਜਿਹੜਾ ਵੀ ਗੁਰੂ ਦੇ ਪਰਿਵਾਰ ਦੇ ਬਾਰੇ ਜਾਣਕਾਰੀ ਦੇਵੇਗਾ ਉਹਨੂੰ ਇਨਾਮ ਦੇ ਵਜੋਂ ਇੱਕ ਲੱਖ ਮੋਹਰਾਂ ਦਿੱਤੀਆਂ ਜਾਣਗੀਆਂ। ਤੇ ਲਾਲਚ ਇੱਕ ਇਹੋ ਜਿਹੀ ਚੀਜ਼ ਹੈ, ਚੇਤਾ ਰੱਖਿਆ ਜੇ ਬੰਦਾ ਨਾ ਡੋਲੇ ਤੇ ਲੱਖ ਦੀ ਵੀ ਨਹੀਂ ਡੋਲਦਾ, ਜੇ ਡੋਲ ਪਵੇ ਤੇ ਕੱਖ ਤੇ ਆ ਕੇ ਬੰਦਾ ਡੋਲ ਪੈਂਦਾ ਹੈ। ਭਰਥਰੀ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਰਾਜੇ ਭਰਥਰੀ ਦਾ ਘਰ ਤਿਆਗ ਆਪਣਾ ਰਾਜ ਭਾਗ ਛੱਡ ਕੇ ਗਿਆ ਸੀ, ਜੇਕਰ ਡੋਲਿਆ ਜਾ ਕੇ ਕਿੱਥੇ ਡੋਲਿਆ, ਪਾਨ ਦੀ ਥੁੱਕ ਤੇ ਜਾ ਕੇ ਡੋਲ ਪਿਆ ਸੀ। ਲਾਲਚ ਇੱਕ ਕੁੱਤੇ ਦੀ ਤਰ੍ਹਾਂ, ਜਿਵੇਂ ਕੁੱਤਾ ਥਾਂ ਥਾਂ ਤੇ ਭਟਕਦਾ, ਘਰ ਘਰ ਦੇ ਵਿੱਚ ਜਾ ਕੇ ਦਰਵਾਜ਼ਿਆਂ ਨੂੰ ਖੜਕਾਉਂਦਾ, ਇਸੇ ਤਰ੍ਹਾਂ ਜਿਹੜਾ ਲਾਲਚ ਹੈ, ਲਾਲਚ ਵੀ ਕੁੱਤੇ ਦੀ ਤਰ੍ਹਾਂ, ਤੇ ਇਹ ਜਿੰਨਾ ਜ਼ਿਆਦਾ ਇਹਨੂੰ ਖੁਰਾਕ ਮਿਲੀ ਜਾਵੇਗੀ ਓਨਾ ਇਹ ਲਾਲਚ ਵੱਧਦਾ ਜਾਂਦਾ ਹੈ। ਇਸੇ ਕਰਕੇ ਸਤਿਗੁਰ ਦੀ ਬਾਣੀ ਨੇ ਗੱਲ ਆਖੀ ਸੀ, ਲੋਭੀ ਕਾ ਵੇਸਾਹ ਨਾ ਕੀਜੈ ਜੇ ਕਾ ਭਾਰ ਵਸਾਏ। ਵੀ ਲੋਭੀ ਦਾ ਵਸਾਹ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦਾ ਕੋਈ ਪਤਾ ਨਹੀਂ ਕਿਸ ਜਗ੍ਹਾ ਤੇ ਜਾ ਕੇ ਤੁਹਾਨੂੰ ਧੋਖਾ ਦੇ ਜਾਵੇ। ਇਹ ਲੋਭਾ ਲੰਪਟ ਸੰਗ ਸਿਰਮੋਰਾ ਅਨਕ ਲਹਿ ਡੋਲਤੀ। ਕਹਿੰਦੇ ਵੀ ਇਹ ਲੋਭਾ ਜਿਹੜਾ ਲੰਪਟ ਹੈ ਇਹ ਸਿਰਮੋਰ ਹੈ, ਕੋਈ ਪਤਾ ਨਹੀਂ ਕਿਵੇਂ ਆਪਣਾ ਜਿਹੜਾ ਪ੍ਰਭਾਵ ਹੈ, ਜਲਵਾ ਹੈ, ਜਲਵਾ ਕਦੋਂ ਵਿਖਾ ਜਾਵੇ।
ਇਥੋਂ ਆਪਣੇ ਨਾਲ ਪਰਿਵਾਰ ਨੂੰ ਲੈ ਕੇ ਜਾਂਦਾ ਹੈ, ਮਾਤਾ ਜੀ ਨੂੰ ਆਪਣੇ ਘਰ ਦੇ ਵਿੱਚ ਜਾਂਦਾ ਹੈ। ਤੇ ਇਤਿਹਾਸਕਾਰ ਜ਼ਿਕਰ ਕਰਦਾ ਵੀ ਜਦੋਂ ਰਾਤ ਨੂੰ ਪ੍ਰਸ਼ਾਦਾ ਛਕਾਉਣ ਲੱਗਦੇ ਨੇ ਨਾ, ਤੇ ਆਪਣੀ ਪਤਨੀ ਨੂੰ ਇਹ ਗੱਲ ਆਖਦਾ ਵੀ ਕਰਮਾਂ ਵਾਲੀ ਏਦਾਂ ਕਰ, ਜਿਹੜਾ ਤੁਸੀਂ ਪ੍ਰਸ਼ਾਦਾ ਤਿਆਰ ਕੀਤਾ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਹਿਰ ਪਾ ਦੇ। ਤੇ ਘਰ ਵਾਲੀ ਸਿਆਣੀ ਸੀ, ਆਖਣ ਲੱਗੀ ਵੀ ਜਿਸ ਘਰ ਦਾ ਨਮਕ ਖਾਧਾ ਹੋਵੇ ਨਾ, ਨਮਕ ਖਾ ਕੇ ਕਦੀ ਵੀ ਹਰਾਮ ਨਹੀਂ ਕਰਨਾ ਚਾਹੀਦਾ। ਤੂੰ ਵੀਹ ਸਾਲ ਉਸ ਜਗ੍ਹਾ ਤੇ ਰਹਿ ਕੇ, ਗੁਰੂ ਗੋਬਿੰਦ ਸਿੰਘ ਦੇ ਦਰ ਤੇ ਰਹਿ ਕੇ ਤੂੰ ਸੇਵਾ ਕੀਤੀ ਹੈ, ਉਸ ਘਰ ਦਾ ਤੂੰ ਨਮਕ ਖਾਧਾ ਹੈ। ਅੱਜ ਜੇਕਰ ਬਿਪਤਾ ਆਣ ਪਈ ਹੈ ਤੇ ਅੱਜ ਤੂੰ ਨਮਕ ਹਰਾਮ ਪਿਆ ਕਰਦਾ ਪਿਆ। ਉਸ ਜਗ੍ਹਾ ਤੇ ਫਿਰ ਪ੍ਰਸ਼ਾਦਾ ਛਕਾਇਆ ਗਿਆ ਤੇ ਰਾਤ ਦਾ ਸਮਾਂ ਹੁੰਦਾ, ਰਾਤ ਨੂੰ ਸੌਂਦੇ ਨੇ ਤੇ ਲਾਲਚ ਮਨ ਦੇ ਵਿੱਚ ਲਾਲਚ ਇਸੇ ਗੱਲ ਦਾ ਹੈ ਕਿ ਕਦੋਂ ਮਾਤਾ ਜੀ ਸੌਣ ਤੇ ਇਹਨਾਂ ਦੇ ਕੋਲ ਜਿਹੜੀ ਮੋਹਰਾਂ ਵਾਲੀ ਖੁਰਜੀ ਹੈ, ਗੁਠਲੀ ਹੈ, ਉਸ ਨੂੰ ਮੈਂ ਚੁੱਕਾਂ। ਰਾਤ ਦਾ ਸਮਾਂ ਹੋਇਆ, ਰਾਤ ਨੂੰ ਇਹਨੇ ਪੈਰ ਬਚਾਉਂਦਿਆਂ ਹੋਇਆਂ ਪੋਲੇ ਪੋਲੇ ਪੈਰਾਂ ਦੇ ਨਾਲ ਉਸ ਗਠੜੀ ਨੂੰ ਚੁੱਕ ਲਿਆ। ਜਦੋਂ ਅਗਲੇ ਦਿਨ ਸਵੇਰ ਹੋਈ ਤੇ ਡੂਨਾ ਸਿੰਘ ਹੰਡੂਰੀਆ ਨੇ ਵੀ ਗੱਲ ਲਿਖੀ ਹੈ, ਉਹਨਾਂ ਦਾ ਜ਼ਿਕਰ ਆਇਆ, ਕਹਿੰਦੇ ਪਹਿਲੇ ਦਿਨ ਜਦੋਂ ਗੰਗੂ ਲੈ ਕੇ ਗਿਆ ਨਾ ਆਪਣੇ ਘਰ ਦੇ ਵਿੱਚ, ਤੇ ਜਿਹੜਾ ਪ੍ਰਸ਼ਾਦਾ ਦਿੱਤਾ ਹੈ ਉਹ ਪ੍ਰਸ਼ਾਦਾ ਇੰਨਾ ਕਰੜਾ ਹੈ ਕਿ ਕਿਸੇ ਜਾਨਵਰ ਨੂੰ ਪਾਇਆ ਜਾਵੇ ਜਾਨਵਰ ਵੀ ਨਾ ਖਾਵੇ ਆ। ਤੇ ਉਹਨਾਂ ਨੇ ਵਿੱਚੋਂ ਇੱਕ ਮੋਹਰ ਕੱਢ ਕੇ ਦਿੱਤੀ ਤੇ ਮੋਹਰ ਕੱਢ ਕੇ ਪਤਾਸੇ ਲਿਆ ਕੇ ਛੋਟੇ ਬੱਚਿਆਂ ਨੂੰ ਖਵਾਏ ਸਨ। ਇਹ ਡੂਨਾ ਸਿੰਘ ਹੰਡੂਰੀਆ ਜੀ ਲਿਖਦੇ, ਕਿਉਂ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਹੈ, ਇਤਿਹਾਸ ਹੈ, ਇਤਿਹਾਸ ਖੋਜ ਦਾ ਵਿਸ਼ਾ ਹੈ ਤੇ ਇਹ ਹਮੇਸ਼ਾ ਆਪਣੇ ਦਰਵਾਜ਼ਿਆਂ ਨੂੰ ਖੁੱਲ੍ਹੇ ਰੱਖਦਾ ਹੈ ਤੇ ਖੁੱਲ੍ਹੇ ਦਰਵਾਜ਼ਿਆਂ ਦੇ ਵਿੱਚ ਜਦੋਂ ਇਤਿਹਾਸ ਦੀ ਖੋਜ ਹੁੰਦੀ ਹੈ ਤੇ ਨਵੀਂ ਤੋਂ ਨਵੀਂ ਜਿਹੜੀ ਖੋਜ ਹੈ ਸਾਡੇ ਸਾਹਮਣੇ ਆਉਂਦੀ ਹੈ। ਰਾਤ ਇਹਨੇ ਚੋਰੀ ਕਰ ਲਈ। ਜਦੋਂ ਅਗਲੀ ਸਵੇਰ ਹੋਈ ਤੇ ਮਾਤਾ ਜੀ ਉੱਠੇ ਨੇ ਤੇ ਉੱਠ ਕੇ ਕਹਿਣ ਲੱਗੇ, ਪੁੱਤਰ ਵੇ ਚੰਗਾ ਕੀਤਾ ਈ, ਜਿਸ ਚੀਜ਼ ਦੀ ਮੈਨੂੰ ਚਿੰਤਾ ਰਹਿੰਦੀ ਸੀ ਅੱਜ ਉਹ ਮੇਰੀ ਚਿੰਤਾ ਦੂਰ ਕਰ ਦਿੱਤੀ ਹੈ। ਕਹਿਣ ਲੱਗਾ, ਮਾਤਾ ਕੀ ਗੱਲ ਕਹਿੰਦੇ ਤੁਸੀਂ ਆ? ਕਹਿੰਦੇ ਮੈਨੂੰ ਚਿੰਤਾ ਇਸ ਗੱਲ ਦੀ ਸੀ ਕਿ ਆ ਮੇਰੇ ਕੋਲ ਜਿਹੜੀ ਆ ਮੋਹਰਾਂ ਨੇ, ਕਿਤੇ ਮੋਹਰਾਂ ਕਿਤੇ ਗਲਤ ਕੰਮੇ ਨਾ ਲੱਗ ਜਾਣ, ਗਲਤ ਬੰਦੇ ਦੇ ਹੱਥ ਦੇ ਵਿੱਚ ਨਾ ਆ ਜਾਣ, ਚੱਲ ਤੇਰੇ ਕੋਲ ਆ ਗਈ ਹੈ, ਚੱਲ ਤੇਰੇ ਕੋਲ ਪਈਆਂ ਤੇ ਮੇਰੇ ਕੋਲ ਪਈਆਂ ਇੱਕੋ ਹੀ ਗੱਲ ਹੈ। ਤੇ ਮੋਹਰਾਂ ਵੀ ਚੁਰਾਈਆਂ ਤੇ ਨਾਲ ਅੱਗੋਂ ਗੱਲ ਆਖਦੀ ਹੈ, ਕਹਿੰਦੇ ਮਾਂ ਤੂੰ ਮੇਰੇ ਤੇ ਮੈਨੂੰ ਤੂੰ ਚੋਰ ਸਮਝਦੀ ਹੈ, ਮੇਰੇ ਤੇ ਦੋਸ਼ ਲਾਉਂਦੀ ਹੈ। ਇੱਕ ਤੇ ਮੈਂ ਬਾਗੀਆਂ ਦੀ ਮਦਦ ਕਰਾਂ, ਦੂਜੇ ਪਾਸੇ ਤੁਸੀਂ ਮੈਨੂੰ ਹੀ ਚੋਰ ਬਣਾ ਕੇ ਰੱਖ ਦਿੱਤਾ, ਮੈਨੂੰ ਹੀ ਤੁਸੀਂ ਚੋਰ ਸਾਬਤ ਪਿਆ ਕਰਦੇ ਹੋ। ਇਥੋਂ ਗੁੱਸੇ ਦੇ ਵਿੱਚ ਆਇਆ ਹੋਇਆ, ਭੜਕਿਆ ਹੋਇਆ, ਲਾਲਚ ਦੇ ਵਿੱਚ ਆਇਆ ਹੋਇਆ ਇਹ ਗੱਲ ਆਖਦਾ, ਕਹਿਣ ਲੱਗੇ ਤੁਹਾਨੂੰ ਪਤਾ ਨਹੀਂ ਤੁਹਾਡੇ ਉੱਤੇ ਇੱਕ ਲੱਖ ਮੋਹਰਾਂ ਦਾ, ਸੋਨੇ ਦੀਆਂ ਮੋਹਰਾਂ ਦਾ ਇਨਾਮ ਰੱਖਿਆ ਗਿਆ।
ਤੁਸੀਂ ਮੈਨੂੰ ਚੋਰ ਕਿਹਾ, ਪਹਿਲਾਂ ਭਾਵੇਂ ਚੋਰ ਹੈ ਸਾਂ ਨਹੀਂ ਸਾਂ ਹਾਂ, ਪਰ ਹੁਣ ਜ਼ਰੂਰ ਬਣਾਂਗਾ। ਤੁਹਾਡੀ ਜਿਹੜੀ ਸ਼ਿਕਾਇਤ ਹੈ ਜਾ ਕੇ ਮੈਂ ਮੋਰਿੰਡੇ ਕਰਾਂਗਾ, ਤੁਹਾਨੂੰ ਪਕੜਾਵਾਂਗਾ ਤੇ ਇੱਕ ਲੱਖ ਮੋਹਰਾਂ ਨੇ ਜਿਹੜੀਆਂ ਮੈਂ ਪ੍ਰਾਪਤ ਕਰਾਂਗਾ। ਘਰ ਦੀ ਜਿਹੜੀ ਘਰ ਘਰ ਵਾਲੀ ਹੈ, ਘਰ ਵਾਲੀ ਨੇ ਸਮਝਾਇਆ, ਮਾਂ ਨੇ ਸਮਝਾਇਆ। ਮਾਤਾ ਗੁਜਰ ਕੌਰ ਆਖਦੇ ਨੇ, ਕਹਿਣ ਲੱਗੇ ਤੂੰ ਏਦਾਂ ਨਾ ਕਰ, ਤੈਨੂੰ ਹੋਰ ਮੋਹਰਾਂ ਚਾਹੀਦੀਆਂ ਨੇ, ਸਮਾਂ ਬਦਲੇਗਾ, ਤੈਨੂੰ ਹੋਰ ਮੋਹਰਾਂ ਦੇ ਦੇਵਾਂਗੇ, ਥੋੜ੍ਹੇ ਜਿਹੇ ਹਾਲਾਤ ਸਹੀ ਹੋਣਗੇ, ਜਿਵੇਂ ਪਰਿਵਾਰ ਇਕੱਤਰ ਹੋਵੇਗਾ ਤੈਨੂੰ ਹੋਰ ਮੋਹਰਾਂ ਦੇ ਦੇਵਾਂਗੇ। ਕਹਿੰਦਾ ਨਹੀਂ, ਤੁਸੀਂ ਮੈਨੂੰ ਚੋਰ ਕਿਹਾ ਵੀ ਹੁਣ ਮੈਂ ਤੁਹਾਨੂੰ ਚੋਰ ਬਣ ਕੇ ਵਿਖਾਵਾਂਗਾ। ਇੱਥੋਂ ਆਪਣੇ ਪਿੰਡ ਦੇ ਚੌਧਰੀ ਕੋਲ ਜਾਂਦਾ ਤੇ ਚੌਧਰੀ ਨੂੰ ਆਖਦਾ ਜਾ ਕੇ, ਕਹਿਣ ਲੱਗੇ ਚੱਲ ਆਪਾਂ ਮੋਰਿੰਡੇ ਹੋ ਕੇ ਆਉਣਾ। ਕਹਿੰਦੇ ਕਾਹਤੋਂ? ਕਹਿੰਦੇ ਮੋਰਿੰਡੇ ਇਸੇ ਕਰਕੇ ਜਾਣਾ, ਮੇਰੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਤੇ ਦੋ ਛੋਟੇ ਫਰਜ਼ੰਦ ਨੇ, ਤੈਨੂੰ ਪਤਾ ਸਰਕਾਰ ਨੇ ਇਨਾਮ ਰੱਖਿਆ, ਆਪਾਂ ਉਹਨਾਂ ਨੂੰ ਪਕੜਵਾਉਂਦੇ ਹਾਂ, ਗ੍ਰਿਫਤਾਰੀ ਕਰਵਾਉਂਦੇ ਹਾਂ ਤੇ ਆਪਾਂ ਸਰਕਾਰ ਕੋਲੋਂ ਇਨਾਮ ਪ੍ਰਾਪਤ ਕਰਾਂਗੇ। ਹੁਣ ਇਤਿਹਾਸ ਜ਼ਿਕਰ ਕਰਦਾ ਵੀ ਜਿਹੜਾ ਪਿੰਡ ਦਾ ਚੌਧਰੀ ਸੀ ਨਾ, ਉਹਨੇ ਆਪਣੇ ਪਿੰਡ ਦੇ ਵਿੱਚੋਂ ਕੁਝ ਬੰਦੇ ਇਕੱਠੇ ਕੀਤੇ ਤੇ ਇਸ ਗੰਗੂ ਦੇ ਘਰ ਦੇ ਆਲੇ ਦੁਆਲੇ ਲਾ ਦਿੱਤੇ, ਕਿਤੇ ਮਾਤਾ ਜੀ ਜਾਂ ਛੋਟੇ ਲਾਲ ਨੇ ਜਿਹੜੇ ਘਰ ਤੋਂ ਚਲੇ ਨਾ ਜਾਣ। ਆਪ ਉਸ ਜਗ੍ਹਾ ਤੋਂ ਨਿਕਲਿਆ, ਜਾ ਕੇ ਨੇ ਜਾ ਕੇ ਖਬਰ ਕੀਤੀ ਮੋਰਿੰਡੇ ਜਾ ਕੇ ਫੌਜਦਾਰ ਦੇ ਕੋਲ। ਫੌਜਦਾਰ ਦੇ ਵੱਲੋਂ ਕੁਝ ਫੌਜ ਲੈ ਕੇ ਆਇਆ ਜਾਂਦਾ ਤੇ ਆ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ, ਲਾਲਾ ਨੂੰ ਜਿਹੜਾ ਜਿਹੜਾ ਹੈ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਕਰਕੇ ਗੱਡੇ ਤੇ ਬਿਠਾ ਕੇ ਇਸ ਜਗ੍ਹਾ ਤੋਂ ਲੈ ਕੇ ਜਾਇਆ ਜਾਂਦਾ ਹੈ। ਪਹਿਲੀ ਜਿਹੜੀ ਰਾਤ ਹੈ ਉਹ ਰਾਤ ਜਿਹੜੀ ਕੱਟੀ ਜਾਂਦੀ ਹੈ ਉਹ ਹੈ ਮੋਰਿੰਡੇ ਦੀ ਧਰਤੀ ਤੇ ਕੋਤਵਾਲੀ। ਫਿਰ ਕੋਤਵਾਲੀ ਤੋਂ ਅੱਗੇ ਜਾਨੀ ਖਾਂ ਤੇ ਮਾਨੀ ਖਾਂ ਲੈ ਕੇ ਜਾਂਦੇ ਨੇ, ਉਹ ਫਿਰ ਲੈ ਕੇ ਜਾਂਦੇ ਬੱਸੀ ਪਠਾਨਾ। ਫਿਰ ਬੱਸੀ ਪਠਾਨਾ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਗੰਗੂ ਦੇ ਘਰ ਦਾ ਰਾਤ ਦਾ ਕੁਝ ਖਾਧਾ, ਸਵੇਰੇ ਪੀਣ ਦੇ ਲਈ ਪਾਣੀ ਵੀ ਨਹੀਂ ਦਿੱਤਾ, ਉਦਣ ਵੀ ਕੁਝ ਨਹੀਂ ਖਾਧਾ। ਸ਼ਾਮ ਤੱਕ ਗ੍ਰਿਫਤਾਰੀ ਹੁੰਦੀ ਹੈ, ਰਾਤ ਨੂੰ ਵੀ ਕੁਝ ਖਾਣ ਲਈ ਨਹੀਂ ਦਿੱਤਾ ਜਾਂਦਾ। ਹੁਣ ਅਗਲੇ ਦਿਨ ਹੁੰਦਾ, ਅਗਲੇ ਦਿਨ ਵੀ ਖਾਣ ਲਈ ਕੁਝ ਨਹੀਂ ਦਿੱਤਾ ਜਾਂਦਾ। ਜਦੋਂ ਜਾਨੀ ਖਾਂ ਮਾਨੀ ਖਾਂ ਦੇ ਕੋਲ ਬੱਸੀ ਪਠਾਨਾ ਲੈ ਕੇ ਜਾਂਦਾ, ਉਦਣ ਵੀ ਖਾਣ ਲਈ ਪੀਣ ਲਈ ਕੁਝ ਨਹੀਂ ਦਿੱਤਾ ਜਾਂਦਾ। ਉੱਥੋਂ ਜਾਨੀ ਖਾਂ ਇਹ ਗੱਲ ਆਖਦਾ ਹੈ, ਕਹਿੰਦਾ ਵੀ ਤੂੰ ਏਦਾਂ ਕਰ, ਆਪਣੇ ਭਰਾ ਨੂੰ ਆਖਦਾ ਤੂੰ ਇੱਥੇ ਰੁਕ, ਮੈਂ ਜਾਨਾ ਸਰਹੰਦ ਦੀ ਧਰਤੀ ਤੇ, ਉੱਥੇ ਜਾ ਕੇ ਵਜ਼ੀਰ ਖਾਂ ਨੂੰ ਸੁਨੇਹਾ ਦੇਣਾ, ਫਿਰ ਪੁੱਛਣਾ ਵੀ ਵਜ਼ੀਰ ਖਾਂ ਕੀ ਆਖਦਾ, ਵੀ ਕਿੱਥੇ ਲੈ ਕੇ ਆਉਣਾ। ਇੱਥੋਂ ਜਾਂਦਾ ਹੈ ਜਾਨੀ ਖਾਂ, ਉਹ ਵਜ਼ੀਰ ਖਾਂ ਦੇ ਕੋਲ ਸਰਹੰਦ ਜਾਂਦਾ ਤੇ ਜਿਸ ਵਕਤ ਸਰਹੰਦ ਜਾਂਦਾ ਨਾ, ਜਾ ਕੇ ਵੇਖਦਾ ਵੀ ਵਜ਼ੀਰ ਖਾਂ ਦੇ ਰੰਗ ਉੱਡੇ ਪਏ ਨੇ, ਹੋਸ਼ ਉੱਡੇ ਪਏ ਨੇ, ਚਿੰਤਾ ਦੇ ਵਿੱਚ ਉਦਾਸੀ ਦੇ ਵਿੱਚ ਬੈਠਾ ਪਿਆ ਆਪਣੇ ਆਸਣ ਦੇ ਉੱਤੇ।
ਜਾ ਕੇ ਪੁੱਛਦਾ, ਕਹਿਣ ਲੱਗੇ ਸੂਬੇਦਾਰ ਸਾਹਿਬ ਬੜੇ ਤੁਸੀਂ ਉਦਾਸੀ ਦੇ ਵਿੱਚੋਂ, ਕਾਰਨ ਕੀ ਹੈ? ਕਹਿਣ ਲੱਗੇ ਕਾਰਨ ਕੀ ਹੈ, ਸੱਤ ਮਹੀਨੇ ਘੇਰਾ ਕੱਤਿਆ, ਇੰਨੀ ਆਪਣੀ ਫੌਜ ਦਾ ਨੁਕਸਾਨ ਵੀ ਕਰਾ ਲਿਆ, ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਪਕੜ ਸਕਿਆ। ਤੇ ਹੁਣ ਮੈਂ ਪਕੜਿਆ ਨਹੀਂ ਤੇ ਜਦੋਂ ਔਰੰਗਜ਼ੇਬ ਮੇਰੇ ਤੋਂ ਸਵਾਲ ਕਰੇਗਾ, ਮੈਨੂੰ ਪੁੱਛੇਗਾ, ਤੇ ਮੈਂ ਕੀ ਮੂੰਹ ਵਿਖਾਵਾਂਗਾ? ਉਹਨੂੰ ਆਖਾਂਗਾ ਵੀ ਉਹ ਇਕੱਲੇ ਬੰਦੇ ਦਾ ਮੈਂ ਕੁਝ ਨਹੀਂ ਵਿਗਾੜ ਸਕਿਆ, ਇੰਨੀ ਤੈਨੂੰ ਫੌਜ ਦੇ ਦਿੱਤੀ, ਦਸ ਲੱਖ ਦੇ ਕਰੀਬ ਜਿਹੜੀ ਫੌਜ ਦਾ ਜ਼ਿਕਰ ਆਪਾਂ ਕਰਦੇ ਹਾਂ, ਦਸ ਲੱਖ ਦੀ ਫੌਜ ਹੋਵੇ ਤੇ ਕਿੰਨੇ ਕੁ ਪਤਵੰਤੇ ਗਿਣਤੀ ਦੇ ਵਿੱਚ ਕਿੰਨੇ ਕੁ ਹੋ ਸਕਦੇ ਨੇ? ਪੰਜ ਸੌ ਜਾਂ ਛੇ ਸੌ ਸਿੱਖ ਹੋ ਸਕਦਾ ਹੈ ਨਾ, ਇੰਨਿਆਂ ਦਾ ਜ਼ਿਕਰ ਹੁੰਦਾ। ਉਹ ਨਿਰਾਸ਼ਤਾ ਦੇ ਵਿੱਚ ਬੈਠਾ ਪਿਆ ਤੇ ਜਾਨੀ ਖਾਂ ਇਹ ਗੱਲ ਆਖਦਾ, ਕਹਿੰਦਾ ਕਿਸੇ ਤਰ੍ਹਾਂ ਦੀ ਤੁਸੀਂ ਚਿੰਤਾ ਨਾ ਕਰੋ, ਨਿਰਾਸ਼ਤਾ ਨੂੰ ਛੱਡੋ, ਤੁਸੀਂ ਖੁਸ਼ ਹੋਵੋ। ਕਹਿੰਦੇ ਕਾਹਤੋਂ? ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਾਤਾ ਜੀ ਤੇ ਛੋਟੇ ਪਰਿਵਾਰ ਜਿਹੜੇ ਛੋਟੇ ਬੱਚੇ ਨੇ ਉਹ ਸਾਡੇ ਕੋਲ ਨੇ। ਇੱਕੋ ਦਮ ਹੈਰਾਨ ਹੋ ਕੇ ਪੁੱਛਦਾ ਕਿੱਥੇ? ਕਹਿੰਦੇ ਬੱਸੀ ਪਠਾਣਾ ਸਾਡੀ ਗ੍ਰਿਫਤਾਰੀ ਦੇ ਵਿੱਚ, ਸਾਡੇ ਥਾਣੇ ਦੇ ਵਿੱਚ। ਕਹਿੰਦੇ ਤੁਸੀਂ ਨਾਲ ਕਿਉਂ ਨਹੀਂ ਲੈ ਕੇ ਆਏ? ਉਥੋਂ ਜਾਂਦੇ ਨੇ, ਲੈ ਕੇ ਜਾਂਦੇ। ਡੂਨਾ ਸਿੰਘ ਹੰਡੂਰੀਆ ਫਿਰ ਇਹ ਗੱਲ ਲਿਖਦਾ, ਉਹ ਕਹਿੰਦਾ ਜਿਸ ਵਕਤ ਬੱਸੀ ਪਠਾਣਾ ਤੋਂ ਲੈ ਕੇ ਜਾਇਆ ਜਾਣਾ ਨਾ, ਛੋਟੇ ਬੱਚੇ ਨੇ ਜਿਹੜੇ ਫਰਜ਼ੰਦ ਨੇ ਉਹਨਾਂ ਦੇ ਦੋਵੇਂ ਹੱਥਾਂ ਨੂੰ ਪਿੱਛੇ ਬੰਨਿਆ ਜਾਂਦਾ ਤੇ ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ, ਹੱਥਾਂ ਦੇ ਵਿੱਚ ਜੰਜੀਰਾਂ ਪਾ ਕੇ ਪਿੱਛੇ ਨੂੰ ਗੋਡੇ ਮੋੜ ਕੇ, ਹੱਥ ਪਿੱਛੇ ਨੂੰ ਮੋੜ ਕੇ ਬੰਨੇ ਜਾਂਦੇ ਨੇ ਤੇ ਬੋਰੀਆਂ ਦੇ ਵਿੱਚ ਪਾ ਕੇ ਘੋੜੇ ਦੇ ਉੱਤੇ ਦੋਵੇਂ ਪਾਸੇ ਲੱਦੇ ਜਾਂਦੇ, ਜਿਵੇਂ ਆਪਾਂ ਸਮਾਨ ਲੱਦਨੇ ਹਾਂ। ਇੱਥੋਂ ਤੱਕ ਇਤਿਹਾਸ ਨੇ ਇਹ ਵੀ ਜ਼ਿਕਰ ਕੀਤਾ ਵੀ ਉਹਦੀਆਂ ਅੱਖਾਂ ਦੇ ਵਿੱਚ, ਬੱਚਿਆਂ ਦੀਆਂ ਲਾਲਾਂ ਦੀਆਂ ਅੱਖਾਂ ਦੇ ਵਿੱਚ ਗਲੇਲਾਂ ਦੇ ਨਾਲ ਰੋੜੇ ਵੀ ਮਾਰੇ ਜਾਂਦੇ ਨੇ। ਖਾਣ ਲਈ ਕੁਝ ਨਹੀਂ ਦਿੱਤਾ ਗਿਆ, ਪੀਣ ਲਈ ਕੁਝ ਨਹੀਂ ਦਿੱਤਾ, ਤਿੰਨ ਦਿਨਾਂ ਤੋਂ ਭੁੱਖੇ ਨੇ, ਨਾ ਕੁਝ ਖਾਧਾ ਨਾ ਕੁਝ ਪੀਤਾ। ਕਿ ਦੋ ਉਮਰਾਂ ਇਹੋ ਜਿਹੀਆਂ ਨੇ, ਪਹਿਲਾਂ ਜ਼ਿਕਰ ਕੀਤਾ, ਇੱਕ ਬੁਢੇਪਾ ਤੇ ਇੱਕ ਬਚਪਨਾ, ਇਹਦੇ ਵਿੱਚ ਬੰਦੇ ਨੂੰ ਸਭ ਤੋਂ ਜ਼ਿਆਦਾ ਖੁਰਾਕ ਦੀ ਜ਼ਰੂਰਤ ਹੁੰਦੀ ਹੈ। ਜੇ ਖੁਰਾਕ ਨਾ ਮਿਲੇ ਸਰੀਰ ਕਮਜ਼ੋਰ ਪੈ ਜਾਂਦਾ, ਸਰੀਰ ਕਮਜ਼ੋਰ ਪੈ ਜਾਵੇ ਦੁਬਾਰਾ ਤੋਂ ਤਾਕਤ ਹੋਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਹੁਣ ਤਿੰਨ ਦਿਨਾਂ ਤੋਂ ਕੁਝ ਖਾਧਾ ਨਹੀਂ ਤੇ ਇਹਨਾਂ ਨੂੰ ਪਕੜ ਕੇ ਜਿਸ ਵਕਤ ਲੈ ਕੇ ਜਾਇਆ ਜਾਂਦਾ, ਹੁਣ ਘੋੜੇ ਤੇ ਲੱਦਿਆ ਜਾਂਦਾ ਤੇ ਮਾਤਾ ਗੁਜਰ ਕੌਰ ਹੈ, ਕਹਿੰਦੇ ਮਾਤਾ ਗੁਜਰ ਕੌਰ ਦੇ ਚਿਹਰੇ ਤੇ ਨਾ ਇੱਕ ਕੱਪੜਾ ਪਾਇਆ ਜਾਂਦਾ, ਉਸ ਕੱਪੜੇ ਦੇ ਵਿੱਚ ਲਾਲ ਜਿਹੜੀਆਂ ਮਿਰਚਾਂ ਨੇ ਉਹ ਪਾਈਆਂ ਜਾਂਦੀਆਂ ਨੇ। ਮਾਤਾ ਜੀ ਦੇ ਬਜ਼ੁਰਗ ਅੱਸੀ ਸਾਲ ਤੋਂ ਉੱਪਰ ਨੇ, ਸਾਡੀਆਂ ਤੇ ਅੱਖਾਂ ਦੇ ਵਿੱਚ ਮਾੜੀ ਜਿਹੀ ਮਿਰਚਾਂ ਲੱਗ ਜਾਣ ਤੇ ਆਪਾਂ ਪਾਣੀ ਦੇ ਨਾਲ ਧੋਂਦੇ ਰਹਿੰਦੇ ਹਾਂ।
ਕਿਉਂਕਿ ਜਦੋਂ ਜ਼ੁਲਮੀ ਜ਼ੁਲਮ ਕਰਦਾ ਤੇ ਉਹ ਫਿਰ ਜ਼ੁਲਮ ਦੀ ਕੋਈ ਹੱਦ ਥੋੜ੍ਹਾ ਹੁੰਦੀ ਹੈ। ਉਹ ਵੇਖ ਕੇ ਥੋੜ੍ਹਾ ਜ਼ੁਲਮ ਕਰੇਗਾ ਵੀ ਮੈਂ ਜ਼ੁਲਮ ਕਰਦਾ ਪਿਆ, ਵੀ ਕੋਈ ਛੋਟੇ ਨੇ ਜਾਂ ਵੱਡੇ ਨੇ ਜਾਂ ਕੋਈ ਬਜ਼ੁਰਗ ਹੈ, ਭਾਵੇਂ ਕੋਈ ਜਵਾਨ ਹੈ, ਕਿਉਂਕਿ ਤਿੰਨੇ ਅਵਸਥਾਵਾਂ ਦਾ ਜ਼ਿਕਰ ਮਿਲੇਗਾ। ਛੋਟੇ ਸਾਹਿਬਜ਼ਾਦੇ ਛੋਟੀ ਉਮਰ ਦੇ ਵਿੱਚ ਨੇ, ਬਚਪਨੇ ਦੇ ਵਿੱਚ ਨੇ, ਵੱਡੇ ਸਾਹਿਬਜ਼ਾਦੇ ਜਵਾਨੀ ਦੀ ਉਮਰ ਦੇ ਵਿੱਚ ਤੇ ਬੁਢੇਪੇ ਦੀ ਉਮਰ ਦੇ ਵਿੱਚ ਮਾਤਾ ਗੁਜਰ ਕੌਰ ਨੇ। ਤੇ ਤਿੰਨਾਂ ਅਵਸਥਾਵਾਂ ਦੇ ਵਿੱਚ ਸਾਨੂੰ ਜੀਵਨ ਜਿਉਣ ਦਾ ਢੰਗ ਦੱਸਿਆ ਵੀ ਜੀਵਨ ਨੂੰ ਜਿਉਣਾ ਕਿਵੇਂ ਹੈ। ਬੰਦਾ ਤੇ ਗੱਲ ਆਖਦਾ ਨਾ, ਜੇ ਬਚਪਨਾ ਆ ਜਾਵੇ, ਬੰਦਾ ਕਹਿੰਦਾ ਵੀ ਕੋਈ ਨਹੀਂ ਜਵਾਨੀ ਪਈ ਹੈ, ਕੋਈ ਗੱਲ ਨਹੀਂ, ਜਵਾਨੀ ਤੋਂ ਬਾਅਦ ਵੇਖਾਂਗੇ। ਜਵਾਨੀ ਆ ਜਾਵੇ, ਜਵਾਨੀ ਤੋਂ ਬਾਅਦ ਕਹਿੰਦਾ ਬੁਢੇਪਾ ਪਿਆ, ਬੁਢੇਪਾ ਜਦੋਂ ਬੁਢੇਪਾ ਆ ਜਾਂਦਾ ਫਿਰ ਕਹਿੰਦਾ ਹਜੀ ਕਿਹੜਾ, ਹਜੀ ਤੇ ਮੈਂ ਆਪਣੇ ਪੁੱਤ ਪੋਤਰਿਆਂ ਦਾ ਵਿਆਹ ਕਰਨੇ ਨੇ, ਉਸ ਤੋਂ ਬਾਅਦ ਵੇਖ ਲਾਂਗੇ, ਹਜੀ ਵਾਧੂ ਟਾਈਮ ਪਿਆ। ਪਰ ਸਮੇਂ ਦਾ ਕੋਈ ਪਤਾ ਨਹੀਂ ਕਦੋਂ ਕਰਵਟ ਲੈ ਜਾਵੇ, ਕਦੋਂ ਸੰਸਾਰ ਤੋਂ ਜਾਣਾ ਪਵੇ। ਹੁਣ ਜਿਸ ਵਕਤ ਜਾਨੀ ਖਾਂ ਮਾਨੀ ਖਾਂ ਇਸ ਬੱਸੀ ਪਠਾਨਾ ਤੋਂ ਲੈ ਕੇ ਲਿਜਾਇਆ ਜਾਂਦਾ ਹੈ, ਪੱਚੀ ਤਰੀਕ ਦਾ ਜਿਹੜਾ ਦਿਨ ਹੈ ਸਾਰਾ ਸ਼ਾਮ ਨੂੰ ਪਹੁੰਚਦੇ ਨੇ ਤੇ ਜਾਂਦਿਆਂ ਸਾਰ ਹੁਕਮ ਇਹ ਕਰ ਦਿੱਤਾ ਜਾਂਦਾ ਹੈ ਕਿ ਬਜ਼ੁਰਗ ਮਾਤਾ ਨੂੰ ਤੇ ਇਹਨਾਂ ਛੋਟਿਆਂ ਬੱਚਿਆਂ ਨੂੰ ਕੀ ਕੀਤਾ ਜਾਵੇ, ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇ। ਕਿ ਤੁਹਾਨੂੰ ਪਤਾ ਹੋਵੇ ਵੀ ਜਦੋਂ ਹਕੂਮਤ ਨੇ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਦੇਣੀ ਹੋਵੇ ਨਾ, ਕੋਈ ਅੱਤ ਦਾ ਅਪਰਾਧੀ ਹੋਵੇ ਤੇ ਅਪਰਾਧੀ ਨੂੰ ਸਜ਼ਾ ਦਿੱਤੀ ਜਾਂਦੀ ਹੈ ਤੇ ਉਹਨੂੰ ਜ਼ਿਆਦਾਤਰ ਠੰਡੇ ਕਮਰੇ ਦੇ ਵਿੱਚ ਰੱਖਿਆ ਜਾਂਦਾ ਬਿਨਾਂ ਕੱਪੜਿਆਂ ਤੋਂ, ਕਿ ਤਾਂ ਜੋ ਸਰੀਰ ਨੂੰ ਠੰਡਕ ਮਹਿਸੂਸ ਹੋਵੇ, ਸੁੰਨ ਹੋਵੇ, ਆਪਣੇ ਆਪ ਜਿਹੜੀ ਕੀਤੀ ਹੋਈ ਗਲਤੀ ਹੈ ਉਸ ਗਲਤੀ ਨੂੰ ਜਾਂ ਅਪਰਾਧ ਨੂੰ ਮੰਨ ਲਵੇ। ਹੁਣ ਠੰਡਾ ਬੁਰਜ ਹੈ ਜਿਹੜਾ, ਠੰਡਾ ਬੁਰਜ ਕੋਈ ਆਮ ਚੀਜ਼ ਨਹੀਂ ਸੀ। ਕੋਈ ਆਪਾਂ ਤਾਂ ਅੰਦਰ ਸਾਰੇ ਬੈਠੇ ਆ ਨਾ, ਇੱਥੇ ਵੀ ਮਹਿਸੂਸ ਕਰਦੇ ਪਿਆ ਠੰਡ ਨੂੰ। ਤੇ ਠੰਡਾ ਬੁਰਜ ਇਸੇ ਕਰਕੇ ਆਖਿਆ ਜਾਂਦਾ ਸੀ, ਉਹ ਇੱਕ ਸੌ ਅੱਸੀ ਫੁੱਟ ਉੱਚਾ ਸੀ, ਇੱਕ ਸੌ ਅੱਸੀ ਫੁੱਟ। ਕਿਸੇ ਨੇ ਇੱਕ ਸੌ ਵੀਹ ਲਿਖਿਆ, ਕਿਸੇ ਨੇ ਇੱਕ ਸੌ ਅੱਸੀ ਲਿਖਿਆ। ਅੱਜ ਜਿਹੜਾ ਹੈ ਉਹ ਅੱਜ ਉਹ ਇਮਾਰਤ ਨਹੀਂ ਹੈ, ਅੱਜ ਤਾਂ ਬਿਲਕੁਲ ਨੀਵਾਂ, ਥੋੜ੍ਹੀ ਜਿਹੀ ਉਚਾਈ ਤੇ ਹੈ ਨਾ। ਪਹਿਲਾਂ ਇਹ ਉੱਚਾ ਸੀ, ਉੱਚਾ ਇਸੇ ਕਰਕੇ ਰੱਖਿਆ ਜਾਂਦਾ ਸੀ ਕਿ ਚਾਰੇ ਦੁਆਰੇ ਪਿੱਲਰ ਕੱਢੇ ਜਾਂਦੇ ਸਨ, ਵਿੱਚ ਦੀਵਾਰਾਂ ਨਹੀਂ ਸਨ ਨਿਕਲਦੀਆਂ, ਉੱਤੋਂ ਛੱਤ ਢੱਕੀ ਹੁੰਦੀ ਸੀ। ਜਦੋਂ ਗਰਮੀਆਂ ਦੇ ਦਿਨ ਹੋਣੇ ਤੇ ਰਾਜਿਆਂ ਨੇ, ਰਾਣੀਆਂ ਨੇ, ਸੂਬੇਦਾਰਾਂ ਨੇ, ਵਜ਼ੀਰਾਂ ਨੇ ਇਹਦੇ ਉੱਤੇ ਆ ਕੇ ਬਹਿਣਾ। ਤੇ ਉਸ ਠੰਡੇ ਬੁਰਜ ਦੇ ਆਲੇ ਦੁਆਲੇ ਜਿਹੜਾ ਬੁਰਜ ਹੁੰਦਾ ਸੀ, ਬੁਰਜ ਦੇ ਆਲੇ ਦੁਆਲੇ ਨਦੀ ਬਣੀ ਹੁੰਦੀ ਸੀ ਤੇ ਨਦੀ ਦੇ ਵਿੱਚ ਜਦੋਂ ਜੂਨ ਜੁਲਾਈ ਦੇ ਵਿੱਚ ਜਾਂ ਮਈ ਦੇ ਮਹੀਨੇ ਦੇ ਵਿੱਚ ਗਰਮ ਲੋਆਂ ਚੱਲਦੀਆਂ ਸਨ ਤੇ ਉਸ ਦੇ ਵਿੱਚ ਪਾਣੀ ਛੱਡਿਆ ਜਾਂਦਾ ਸੀ ਆਲੇ ਦੁਆਲੇ ਉਸ ਨਦੀ ਦੇ ਵਿੱਚ। ਤੇ ਜਦੋਂ ਹਵਾਵਾਂ ਨੇ ਚੱਲਣਾ, ਪਾਣੀ ਨੂੰ ਛੂਹਣਾ ਤੇ ਉਹ ਪਾਣੀ ਦੇ ਨਾਲ ਹਵਾਵਾਂ ਨੇ ਠੰਡਾ ਹੋ ਕੇ ਜਾਣਾ ਤੇ ਉਹ ਏਸੀ ਦਾ ਕੰਮ ਕਰਦਾ ਸੀ, ਏਸੀ ਰੂਮ ਦਾ। ਤੇ ਜਿਹੜਾ ਗਰਮੀ ਦੇ ਵਿੱਚ ਇੰਨੀ ਠੰਡ ਪੇ ਰੱਖਦਾ ਹੋਣਾ ਤੇ ਪੋਹ ਦੇ ਦਿਨ ਚੱਲਦੇ ਪਏ ਨੇ, ਬਰਸਾਤ ਹੋ ਕੇ ਹਟੀ ਹੈ, ਆ ਕੱਲ੍ਹ ਬਰਸਾਤ ਹੋਈ ਹੈ, ਅੱਜ ਵੇਖੋ ਮੌਸਮ ਕਿੰਨਾ ਜ਼ਿਆਦਾ ਬਦਲ ਗਿਆ, ਠੰਡ ਜ਼ਿਆਦਾ ਹੋ ਗਈ ਹੈ।
ਤੇ ਮਾਤਾ ਨੇ ਤੇ ਛੇ ਸੱਤ ਤਰੀਕ ਦੀ ਵੀ ਜਿਹੜਾ ਦਿਨ ਹੈ, ਰਾਤ ਹੈ ਜਿਹੜੀ ਅੰਮ੍ਰਿਤ ਵੇਲਾ, ਤੇ ਸਾਰਾ ਦਿਨ ਬਾਰਿਸ਼ ਦੇ ਵਿੱਚ ਕੱਢਿਆ ਸੀ। ਤੇ ਜਿਸ ਵਕਤ ਕੁੰਮੀ ਮਾਸ਼ਕੀ ਦੇ ਛੰਨ ਦੇ ਵਿੱਚ ਪਹੁੰਚਦੇ ਨੇ ਤੇ ਕੱਪੜੇ ਵੀ ਜਿਹੜੇ ਤਨ ਦੇ ਉੱਤੇ ਪਾਏ ਹੋਏ ਸਨ, ਕੱਪੜੇ ਵੀ ਗਿੱਲੇ ਹੋਏ ਸਨ, ਹੋਰ ਕੱਪੜੇ ਵੀ ਕੋਲ ਸੀ, ਜਿਹੜੇ ਹੱਥ ਦੇ ਵਿੱਚ ਪਕੜੇ ਸਨ ਉਹ ਵੀ ਗਿੱਲੇ ਸਨ। ਤੇ ਹੁਕਮ ਇਹ ਕੀਤਾ ਜਾਂਦਾ ਹੈ ਵੀ ਇੱਦਾਂ ਕਰੋ, ਅੱਜ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ, ਸਵੇਰੇ ਇਹਨਾਂ ਦੀ ਪੇਸ਼ੀ ਹੋਵੇਗੀ, ਪੇਸ਼ੀ ਤੋਂ ਬਾਅਦ ਫਿਰ ਇਹਨਾਂ ਦੇ ਨਾਲ ਜੋ ਕੁਝ ਕੀਤਾ ਜਾਣਾ, ਜੇ ਤਾਂ ਇਸਲਾਮ ਨੂੰ ਕਬੂਲ ਕਰ ਲੈਂਦੇ ਠੀਕ ਹੈ, ਜੇ ਨਹੀਂ ਕਬੂਲ ਕਰਦੇ ਫਿਰ ਇਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣੀਆਂ ਨੇ ਉਹ ਸਜ਼ਾਵਾਂ ਫਿਰ ਨਿਰਧਾਰਤ ਕੀਤੀਆਂ ਜਾਣਗੀਆਂ। ਹੁਣ ਕਿਵੇਂ ਪੱਚੀ ਤੇ ਛੱਬੀ ਦੀ ਦੋ ਰਾਤਾਂ ਨੇ ਜਿਹੜੀਆਂ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਕੱਢਦੇ ਨੇ, ਕਿਉਂਕਿ ਤਨ ਦੇ ਉੱਤੇ ਲੈਣ ਲਈ ਬਸਤਰ ਵੀ ਕੋਈ ਨਹੀਂ ਸਨ ਪੂਰਾ। ਕਿਵੇਂ ਦਾਦੀ ਮਾਂ ਆਪਣੇ ਬੱਚੇ